ਤੇ ਹਾਂਜੀ, ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਤੇ ਲਓ ਜੀ, ਪਲੇਨ ਜੇ ਫੈਬਰਿਕ ਲੈ ਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ, ਕਿਉਂਕਿ ਸਵੇਰੇ ਸਵੇਰੇ ਅੱਜ ਜਿਹੜਾ ਆਪਾਂ ਮਾਰਕੀਟ ਆਏ ਸੀ, ਕਿਉਂਕਿ ਅੱਜ ਜਿਹੜੇ ਸੂਟ ਆਪਣੇ ਕਸਟਮਰ ਨੇ ਆਰਡਰ ਕੀਤੇ ਸੀ, ਉਹ ਕਲਰ ਜਿਹੜੇ ਆਪਣੇ ਕੋਲੇ ਸਟਾਕ ਆਊਟ ਸੀਗੇ। ਤੇ ਲਓ ਜੀ, ਨਵੇਂ ਜਿਹੇ ਕਲਰ ਕੁਛ ਫੈਬਰਿਕ ਆ ਗਏ ਨੇ ਤੇ ਕੁਛ ਹੈਗੇ ਆ ਉਹੀ ਆਪਾਂ ਜਿਹੜੇ ਬਰਬਰੀ ਕਾਟਨ ਤੇ ਸੂਟ ਆਪਣੇ ਜ਼ਿਆਦੇ ਆਪਣੇ ਜਿਹੜੇ ਵਰਕ ਹੋ ਕੇ ਜਾ ਰਹੇ ਨੇ, ਕਿਉਂਕਿ ਬਰਬਰੀ ਕਾਟਨ ਦਾ ਜਿਹੜਾ ਫੈਬਰਿਕ ਹੈ ਬਹੁਤ ਜ਼ਿਆਦਾ ਵਧੀਆ, ਬਾਕੀ ਇਹਦੀ ਕੋਈ ਕੰਪਲੇਂਟ ਵੀ ਨਹੀਂ। ਤੇ ਬਾਕੀ ਆਪਾਂ ਕੋਈ ਵੀ ਸਟੱਫ ਆ ਜਦੋਂ ਉਹਨੂੰ ਪੂਰੀ ਜਿਹੜਾ ਚੈੱਕ ਆਊਟ ਕਰਕੇ ਲੈ ਕੇ ਆਉਣੇ ਹੁੰਦੇ ਆ, ਤਾਂ ਜੋ ਆਪਾਂ ਵਰਕ ਕਰਕੇ ਜਦੋਂ ਤੁਹਾਡੇ ਤੱਕ ਇਹਨਾਂ ਨੂੰ ਭੇਜੀਏ ਤਾਂ ਕੋਈ ਕੰਪਲੇਂਟ ਦਾ ਮੌਕਾ ਨਾ ਮਿਲੇ, ਕਿਉਂਕਿ ਤੁਸੀਂ ਵੀ ਵਰਕ ਦੇ ਪੈਸੇ ਦਿੰਦੇ ਹੋ ਤੇ ਜੇ ਆਪਾਂ ਇਹਦੇ ਨੀਚੇ ਸਟੱਫ ਹੀ ਵਧੀਆ ਨਹੀਂ ਲਾਵਾਂਗੇ ਤਾਂ ਵਰਕ ਹੈ ਜਿਹੜਾ ਆਪਣਾ ਵੀ ਕੀਤਾ ਨਹੀਂ ਵਧੀਆ ਲੱਗਣਾ। ਇਸ ਲਈ ਆਪਾਂ ਸਭ ਤੋਂ ਪਹਿਲਾਂ ਜਿਹੜਾ ਸਟੱਫ 'ਤੇ ਚੰਗੀ ਤਰ੍ਹਾਂ ਗੌਰ ਕਰਕੇ ਦੇਖਦੇ ਹੁੰਦੇ ਹਾਂ ਵੀ ਇਹ ਸਟੱਫ ਆ ਜਿਹੜਾ ਆਪਣੇ ਵਰਕ ਲਈ ਕਿੰਨਾ ਕੁ ਵਧੀਆ ਹੈਗਾ, ਹੈ ਨਾ। ਤੇ ਲਓ ਜੀ, ਇੱਥੇ ਆਪਾਂ ਕਈ ਤਰ੍ਹਾਂ ਦੇ ਸਟੱਫ ਕੈਚ ਕਰ ਲਏ ਸੀਗੇ ਤੇ ਇਹਨਾਂ ਚੋਂ ਕਈ ਸਟੱਫ ਆਪਾਂ ਘਰ ਵੀ ਲੈ ਕੇ ਚੱਲਾਂਗੇ, ਕਿਉਂਕਿ ਵੈਸੇ ਤਾਂ ਪਲੇਨ ਸਟੱਫ ਹਰ ਵਕਤ ਆਪਣੇ ਕੋਲੇ ਹੁੰਦਾ, ਪਰ ਤੁਹਾਨੂੰ ਪਤਾ ਹੀ ਹੈ ਵੀ ਕਲਰ ਆ ਜਿਹੜਾ ਜਿਵੇਂ ਕਿ ਡੇਲੀ ਚੇਂਜ ਹੁੰਦੇ ਰਹਿੰਦੇ ਨੇ, ਕਿਸੇ ਨੂੰ ਲਾਈਟ ਪਸੰਦ ਹੁੰਦਾ, ਕਿਸੇ ਨੂੰ ਡਾਰਕ। ਇਸ ਲਈ ਆਪਾਂ ਕਿੰਨੀਆਂ ਲੈਸਾਂ ਦੇ ਕਲਰ ਲੈ ਜਾਈਏ, ਕਿੰਨੀਆਂ ਲੋਨਾਂ ਦੇ ਕਲਰ ਲੈ ਜਾਈਏ ਤੇ ਕਿੰਨੇ ਹੀ ਆਪਾਂ ਫੈਬਰਿਕ ਦੇ ਕਲਰ ਲੈ ਜਾਈਏ। ਜੋ ਫੈਬਰਿਕ ਤੁਸੀਂ ਸਾਨੂੰ ਭੇਜਦੇ ਹੋ ਡਿਫਰੈਂਟ ਜਿਹੇ ਹੁੰਦੇ ਆ, ਫਿਰ ਆਪਾਂ ਨੂੰ ਜਿਹੜਾ ਮਾਰਕੀਟ ਤਾਂ ਆਉਣਾ ਹੀ ਪੈਂਦਾ। ਤੇ ਲਓ ਜੀ, ਇੱਥੇ ਆਪਾਂ ਤੁਹਾਨੂੰ ਸਾਰਾ ਜਿਹੜਾ ਪਲੇਨ ਸਟੱਫ ਹੈ, ਕਿਉਂਕਿ ਆਪਣੀ ਸ਼ੋਪ 'ਤੇ ਸਾਰਾ ਆਪਾਂ ਨੂੰ ਪਲੇਨ ਸਟੱਫ ਹੀ ਮਿਲਦਾ। ਤੇ ਲਓ ਜੀ, ਇਹਦੀ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਝਲਕ ਮਰਵਾ ਦਿੰਦੇ ਹਾਂ। ਤੁਹਾਨੂੰ ਇਹਨਾਂ ਚੋਂ ਕੋਈ ਵੀ ਜਿਹੜਾ ਕਲਰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ ਆਪਣੇ ਤੋਂ ਮੰਗਵਾ ਕੇ ਵਰਕ ਕਰਵਾ ਸਕਦੇ ਹੋ, ਕਿਉਂਕਿ ਸਾਰੇ ਸੂਟ ਆ ਜਿਹੜੇ ਆਪਣੇ ਕੋਲ ਇਹ ਅਵੇਲੇਬਲ ਹੈ। ਤੇ ਇਹ 'ਚ ਅੱਡੋ ਅੱਡੀ ਸਾਰੀ ਹੈ, ਕੋਈ ਕਿਸ ਤਰ੍ਹਾਂ ਦੀ ਕਾਟਨ ਹੈ, ਕੋਈ ਕਿਸ ਤਰ੍ਹਾਂ ਦੀ ਕਾਟਨ, ਪਰ ਹੋਊਗੀ ਜੋ ਵੀ ਫੈਬਰਿਕ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਉਣੇ ਹੁੰਦੇ ਆ ਸਾਰਾ ਇੱਕ ਨੰਬਰ ਹੁੰਦਾ, ਜਾਂ ਕੋਈ ਰਾਮ ਟੈਕਸ ਦਾ ਹੁੰਦਾ ਤੇ ਜਾਂ ਏਕੇ ਟੈਕਸ ਦਾ, ਕਿਉਂਕਿ ਆਪਾਂ ਕਿਸੇ ਵੀ ਸੂਟ ਤੁਹਾਡੇ ਲਈ ਪਲੇਨ ਫੈਬਰਿਕ ਲੈ ਕੇ ਆਉਣੇ ਉਹ ਬ੍ਰਾਂਡ ਦਾ ਹੁੰਦਾ। ਤੇ ਲਓ ਜੀ, ਇਹ ਆਪਣਾ ਮਾਰ ਲਓ ਝਲਕ। ਤੇ ਚਲੋ ਜੀ, ਹੁਣ ਘਰ ਚੱਲ ਕੇ ਇਸੇ ਵੀਡੀਓ ਨੂੰ ਕੰਟੀਨਿਊ ਕਰਾਂਗੇ, ਕਿਉਂਕਿ ਕੁਛ ਕੁ ਸੂਟ ਆਪਣੇ ਜਿਹੜੇ ਰੈਡੀ ਕਰਕੇ ਰੱਖੇ ਹੋਏ ਨੇ ਉਹ ਅੱਜ ਆਪਾਂ ਉਹ ਵੀ ਪਾਰਸਲ ਕਰਨੇ ਨੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਉਹ ਸੂਟ ਆਪਣੇ ਕਿਸ ਤਰ੍ਹਾਂ ਰੈਡੀ ਹੋਏ ਨੇ। ਤੇ ਲਓ ਜੀ, ਇਹ ਵਾਲਾ ਸੂਟ ਸੀ ਜਿਹੜਾ ਆਪਣਾ ਫਾਜ਼ਿਲਕਾ ਜਾ ਰਿਹਾ, ਤੇ ਭੈਣ ਨੇ ਤੇ ਦੇਖੋ ਤਿੱਲੇ ਵਰਕ ਦਾ ਕੰਮ ਕਰਵਾਇਆ। ਤੇ ਲਓ ਜੀ, ਇੱਧਰ ਆਪਣੀਆਂ ਲੈਸਾਂ ਸੀ ਜਿਹੜੀਆਂ ਇਹ ਬਚ ਕੇ ਆ ਗਈਆਂ ਸੀ, ਕਿਉਂਕਿ ਆਪਾਂ ਬਾਰਾਂ ਤੇਰਾਂ ਦੁਪੱਟੇ ਸੀ ਤਕਰੀਬਨ ਜਿਨ੍ਹਾਂ ਤੇ ਲੈਸਾਂ ਲਗਾ ਕੇ ਆਪਾਂ ਰੈਡੀ ਕਰਨੇ ਸੀ। ਤੇ ਲਓ ਜੀ, ਇਹ ਹੈਗਾ ਜੋਰਜੱਟ ਦਾ ਸੂਟ। ਤੇ ਲਓ ਜੀ, ਗੱਲ ਕਰਾਂਗੇ ਇਸ ਸੂਟ ਦੀ। ਦੇਖੋ, ਇਹਦਾ ਜਿਹੜਾ ਦੁਪੱਟਾ ਆਪਾਂ ਫੈਬਰਿਕ ਦੇ ਨਾਲ ਦਾ ਹੀ ਭੈਣ ਨੇ ਜਿਹੜਾ ਆਪਣੇ ਕੋਲੋਂ ਇਹ ਸੂਟ ਭੇਜਿਆ ਸੀ ਤੇ ਆਪਾਂ ਸਿਰਫ ਇਕੱਲਾ ਵਰਕ ਕਰਕੇ ਦਿੱਤਾ। ਜਿਹੜੀ ਲੈਸ ਆ ਦੁਪੱਟੇ ਦੀ ਉਹ ਵੀ ਭੈਣ ਨੇ ਆਪਣੇ ਕੋਲੋਂ ਭੇਜੀ ਸੀ। ਤੇ ਲਓ ਜੀ, ਸੂਟ ਦੀ ਲੁੱਕ ਆ ਜਿਹੜੀ ਬਹੁਤ ਸੋਹਣੀ ਬਣ ਕੇ ਆਈ ਹੈ। ਬਾਕੀ ਸੂਟ ਦਾ ਕਲਰ ਸੀ ਜਿਹੜਾ ਲਵੈਂਡਰ ਸ਼ੇਡ ਦਾ ਸੂਟ ਸੀ ਤੇ ਬਹੁਤ ਸੋਹਣਾ ਬਣਿਆ, ਕਿਉਂਕਿ ਸਿੰਪਲ ਸੋਵਰ ਜਿਹਾ ਉਹਨਾਂ ਨੇ ਵਰਕ ਕਰਵਾਇਆ ਸਿਰਫ ਘੇਰੇ ਤੇ ਬਾਜੂ ਤੇ।
ਤੇ ਲਓ ਜੀ, ਗੱਲ ਕਰਾਂਗੇ ਦੁਪੱਟੇ ਤੇ ਲੈਸ ਦੀ। ਬਹੁਤ ਹੀ ਪਿਆਰੇ ਜਿਹੇ ਮੋਤੀ ਵਾਲੀ ਭੈਣ ਨੇ ਲੈਸ ਭੇਜੀ ਸੀ ਤੇ ਕੁਛ ਇਹਦੇ ਨਾਲ ਕੰਬੀਨੇਸ਼ਨ ਪੂਰਾ ਵਧੀਆ ਬਣ ਗਿਆ, ਕਿਉਂਕਿ ਆਪਾਂ ਤਿੱਲੇ ਦਾ ਕਲਰ ਵੀ ਲੈਸ ਨਾਲ ਲੱਗਦਾ ਹੀ ਲਗਾਇਆ। ਤੇ ਲਓ ਜੀ, ਬਹੁਤ ਸੋਹਣਾ ਕੰਬੀਨੇਸ਼ਨ ਬਣ ਗਿਆ ਸੂਟ ਦਾ। ਲਓ ਜੀ, ਸਿੰਪਲ ਜਿਹਾ ਸੂਟ ਸੀ ਭੈਣ ਦਾ ਤੇ ਹਲਕਾ ਜਿਹਾ ਵਰਕ ਕਰਕੇ ਤੇ ਦੁਪੱਟੇ ਨੂੰ ਇਸ ਤਰ੍ਹਾਂ ਫਿਨਿਸ਼ਿੰਗ ਦੇ ਕੇ ਸੂਟ ਦੀ ਲੁੱਕ ਆ ਦੇਖੋ ਕਿੱਡੀ ਸੋਹਣੀ ਚੇਂਜ ਹੋ ਚੁੱਕੀ ਹੈ। ਚਲੋ ਜੀ, ਇਹਨਾਂ ਸੂਟਾਂ ਨੂੰ ਬਸ ਪੈਕ ਕਰਕੇ ਜਿਹੜਾ ਅੱਜ ਆਪਾਂ ਕਰ ਦਾਂਗੇ ਡਿਲੀਵਰ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਕਿਉਂਕਿ ਇਸ ਤਰ੍ਹਾਂ ਦੇ ਫੈਬਰਿਕ ਜਿਹੜੇ ਹੁੰਦੇ ਨੇ ਇਹਨਾਂ ਤੇ ਤਿੱਲੇ ਦੀ ਜਿਵੇਂ ਸਫਾਈ ਨਹੀਂ ਆਉਂਦੀ। ਇੱਥੇ ਆਪਾਂ ਜਿਹੜਾ ਇਹ ਟੋਟਲੀ ਸਾਰਾ ਤਿੱਲਾ ਵਰਕ ਯੂਜ਼ ਕੀਤਾ। ਤੇ ਲਓ ਜੀ, ਸੂਟ ਤੇ ਜਿਹੜੀ ਬਹੁਤ ਜ਼ਿਆਦਾ ਫਿਨਿਸ਼ਿੰਗ ਆਈ ਸੀ, ਬਹੁਤ ਸਫਾਈ ਨਾਲ ਸੂਟ ਇਹ ਰੈਡੀ ਹੋਇਆ ਸੀ। ਤੇ ਲਓ ਜੀ, ਸੂਟ ਹੈ ਭੈਣ ਦਾ ਬਣ ਕੇ ਤਿਆਰ ਹੈ ਤੇ ਇਹ ਸੂਟ ਨੂੰ ਅੱਜ ਆਪਾਂ ਡਿਲੀਵਰ ਕਰ ਦੇਣਾ, ਕਿਉਂਕਿ ਕਈ ਸੂਟ ਪਏ ਨੇ ਜਿਨ੍ਹਾਂ ਨੂੰ ਆਪਾਂ ਅੱਜ ਪਾਸ ਕਰਨਾ, ਕਿਉਂਕਿ ਮੂਹਰੇ ਐਤਵਾਰ ਤੇ ਜਿਹੜੇ ਸ਼ਨੀਵਾਰ ਦੀ ਛੁੱਟੀ ਆ ਗਈ ਸੀ ਤੇ ਫਿਰ ਸਾਰਿਆਂ ਨੂੰ ਕਾਹਲ ਹੁੰਦੀ ਹੈ ਵੀ ਸਾਡੇ ਸੂਟ ਆ ਜਿਹੜੇ ਰੈਡੀ ਹੋ ਗਏ, ਜਲਦੀ ਤੋਂ ਜਲਦੀ ਭੇਜੋ। ਤੇ ਲਓ ਜੀ, ਅੱਜ ਸੋਮਵਾਰ ਆ, ਇਸ ਕਰਕੇ ਆਪਾਂ ਸੂਟ ਆ ਸਾਰੇ ਟੋਟਲੀ ਪੈਕਿੰਗ ਇਹਨਾਂ ਦੀ ਸ਼ੁਰੂ ਕਰ ਦਾਂਗੇ। ਤੇ ਬਾਕੀ ਜਿਹੜਾ ਆਪਣਾ ਅੱਜ ਕਟਿੰਗ ਦਾ ਕੰਮ ਬਹੁਤ ਜ਼ਿਆਦਾ ਤੇ ਉਹ ਕੰਮ ਨਿਬੇੜਾਂਗੇ ਤੇ ਫੇਰ ਆ ਕੋਈ ਸੂਟ ਆ ਜਿਹੜਾ ਵਰਕ ਤੇ ਲਾਵਾਂਗੇ। ਤੇ ਲਓ ਜੀ, ਇਹ ਕਾਰਡ ਵੀ ਆਪਾਂ ਜਿਹੜੇ ਨਿਊ ਬਣਾ ਲਏ ਨੇ, ਕਿਉਂਕਿ ਕਈ ਭੈਣਾਂ ਦੇ ਮੈਸੇਜ ਆ ਰਹੇ ਵੀ ਤੁਸੀਂ ਕਾਰਡ ਕਿਸ ਦਾ ਪਾ, ਕਿਉਂਕਿ ਪਹਿਲਾਂ ਆਪਣਾ ਕਾਰਡ ਥੋੜ੍ਹਾ ਜਿਹਾ ਹੋਰ ਸੀ ਤੇ ਹੁਣ ਥੋੜ੍ਹਾ ਜਿਹਾ ਆਪਾਂ ਆਪਣੀ I D ਵਗੈਰਾ ਸਾਰਾ ਕੁਛ ਇਹ 'ਤੇ ਮੈਂਸ਼ਨ ਕਰ ਦਿੱਤਾ ਤੇ ਕਾਰਡ ਦਾ ਥੋੜ੍ਹਾ ਜਿਹਾ ਕਲਰ ਵੀ ਚੇਂਜ ਕਰਤਾ। ਤੇ ਲਓ ਜੀ, ਇਹ ਆਪਣੇ ਜਿਹੜੇ ਸੂਟ ਆ ਆਪਣੀ ਕਟਿੰਗ ਹੋਈ ਹੈ ਇਹਨਾਂ ਦੀ ਹੁਣ। ਤੇ ਦੇਖੋ, ਦੋ ਬੈਗ ਆਪਾਂ ਇੱਥੇ ਟੰਗ ਤੇ ਤੇ ਇੱਕ ਬੈਗ ਆਪਣਾ ਜਿਹੜਾ ਇਹ ਰਿਹਾ। ਇੱਥੇ ਆਪਾਂ ਸਲਵਾਰਾਂ ਦੀ ਕਟਿੰਗ ਕਰਕੇ ਹਟੇ ਹਾਂ। ਦੇਖੋ, ਇਹਦੇ ਵਿੱਚ ਜਿਹੜੀਆਂ ਰੀਲਾਂ ਰੂਲਾਂ ਸਾਰਾ ਕੁਛ ਪਾਤਾ। ਤੇ ਚਲੋ ਜੀ, ਇਹ ਆਪਣੇ ਜਿਹੜੇ ਟੇਲਰ ਕੋਲੇ ਜਾਣਗੇ ਸਿਲਾਈ ਲਈ, ਕਿਉਂਕਿ ਦੋ ਦਿਨ ਹੋ ਗਏ ਸੀ ਬਹੁਤ ਜ਼ਿਆਦਾ ਮਸ਼ੀਨ ਦਾ ਕੰਮ ਚੱਲ ਰਿਹਾ ਸੀ ਤੇ ਆਪਣਾ ਜਿਹੜਾ ਵਰਕ ਦਾ ਕੰਮ ਸੀ ਉੱਥੇ ਖੜ੍ਹਾ ਸੀ, ਕਿਉਂਕਿ ਨਾਲ ਆਪਣਾ ਜਦੋਂ ਮਸ਼ੀਨ ਦਾ ਕੰਮ ਲੈਸਾਂ ਲੂਸਾਂ ਲਗਾਉਣੀਆਂ ਹੁੰਦੀਆਂ ਤੇ ਉਦੋਂ ਕੰਮ ਫਿਰ ਦੋ ਮਸ਼ੀਨਾਂ 'ਤੇ ਨਹੀਂ ਹੁੰਦੇ। ਇਸ ਕਰਕੇ ਅੱਜ ਦੋ ਦਿਨ ਹੋ ਗਏ ਮਸ਼ੀਨ 'ਤੇ ਵਰਕ ਆਪਾਂ ਨਹੀਂ ਕੀਤਾ ਸੀ, ਕਿਉਂਕਿ ਵਰਕ ਵਾਲੇ ਸੂਟ ਬਹੁਤ ਪਏ ਆ ਤੇ ਹੁਣ ਅੱਜ ਸਿਲਾਈ ਦਾ ਕੰਮ ਖਤਮ ਕਰਤਾ ਤੇ ਹੁਣ ਆਪਾਂ ਜਿਹੜੇ ਸੂਟ ਵਰਕ 'ਤੇ ਲਾਵਾਂਗੇ। ਤੇ ਲਓ ਜੀ, ਇਹ ਵਾਲਾ ਸੂਟ ਆ ਜਿਹੜਾ ਬਹੁਤ ਹੀ ਸੋਹਣਾ ਫਿਰੋਜੀ ਜਿਹੇ ਕਲਰ ਦਾ ਸੂਟ ਆ ਤੇ ਇਹ 'ਤੇ ਆਪਾਂ ਜਿਹੜਾ ਨਿੱਕੀ ਨਿੱਕੀ ਬੂਟੀ ਦਾ ਦੇਖੋ ਬਣਾਉਣਾ, ਵਰਕ ਕਰਨਾ। ਤੇ ਇਹ ਸੂਟ ਆਪਣੇ ਨੇੜੇ ਪਿੰਡ ਤੋਂ ਆਇਆ।
ਤੇ ਸੂਟ ਤਾਂ ਅੱਜ ਆਪਾਂ ਹੋਰ ਲਗਾਉਣਾ ਸੀ, ਪਰ ਉਹ ਉਹ ਕਹਿੰਦੇ ਵੀ ਸਾਨੂੰ ਛੇਤੀ ਰੈਡੀ ਕਰਕੇ ਦਿਓ, ਕਿਉਂਕਿ ਨਵਾਂ ਜਿਹਾ ਉਹਨਾਂ ਦਾ ਵਿਆਹ ਹੋਇਆ। ਤੇ ਲਓ ਜੀ, ਇਹ ਸੂਟ ਆ ਜਿਹੜਾ, ਸਭ ਤੋਂ ਪਹਿਲਾਂ ਆਪਾਂ ਇੱਥੇ ਨਿਸ਼ਾਨੀਆਂ ਲਗਾ ਕੇ ਪ੍ਰੈਸ ਨਾਲ ਇਹਨੂੰ ਫੋਲਡ ਕਰਕੇ ਨਿਸ਼ਾਨੀਆਂ ਲਗਾਵਾਂਗੇ, ਕਿਉਂਕਿ ਨਿੱਕੀ ਨਿੱਕੀ ਬੂਟੀ ਲਈ ਆਪਾਂ ਨੂੰ ਇਹ 'ਤੇ ਬਹੁਤ ਜ਼ਿਆਦਾ ਆਪਾਂ ਨੂੰ ਤਾਂ ਇੱਥੇ ਨਿਸ਼ਾਨ ਲੱਗਣਗੇ। ਫੇਰ ਆ ਜਿਹੜਾ ਇਹ 'ਤੇ ਆਪਾਂ ਡਿਜ਼ਾਈਨ ਸਿਲੈਕਟ ਕਰਾਂਗੇ ਵੀ ਕਿਹੜੀ ਤਰ੍ਹਾਂ ਦੀ ਬੂਟੀ ਪਾ ਦੇਵਾਂ ਪਾਵਾਂਗੇ, ਕਿਉਂਕਿ ਉਹਨਾਂ ਨੇ ਬਿਲਕੁਲ ਹੀ ਛੋਟੀ ਛੋਟੀ ਜਿਹੀ ਬੂਟੀ ਜਿਹੜੀ ਕਹੀ ਹੈ ਪਾਉਣ ਨੂੰ। ਤੇ ਲਓ ਜੀ, ਨਿਸ਼ਾਨੀਆਂ ਲਗਾ ਲਈਏ ਤੇ ਫਿਰ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਕਿਹੜੇ ਤਰ੍ਹਾਂ ਦਾ ਜਿਹੜਾ ਇਸ ਸੂਟ ਤੇ ਆਪਾਂ ਵਰਕ ਦੇ ਕੇ ਇਹਨੂੰ ਰੈਡੀ ਕਰਾਂਗੇ। ਤੇ ਇੱਧਰ ਦੇਖੋ, ਇਹ ਹੁੰਦੀਆਂ ਆਪਣੀ ਨਿੱਕੀ ਨਿੱਕੀ ਬੂਟੀ ਦੀਆਂ ਨਿਸ਼ਾਨੀਆਂ ਜਿਹੜੀਆਂ ਆਪਣੀ ਕੁੜੀ ਨੇ ਲਗਾਤੀਆਂ ਨੇ। ਤੇ ਲਓ ਜੀ, ਆਪਾਂ ਸਾਰੀ ਫਰੰਟ ਤੇ ਦੇਖੋ ਤਿੰਨ ਤਿੰਨ ਦੀ ਬੂਟੀ ਦੇ ਕੇ ਇਸ ਤਰ੍ਹਾਂ, ਕਿਉਂਕਿ ਬੂਟੀ ਹੈ ਜਿਹੜੀ ਬਹੁਤ ਜ਼ਿਆਦਾ ਛੋਟੀ ਹੈ ਤੇ ਇਸ ਲਈ ਆਪਾਂ ਤਿੰਨ ਦੋ ਨਹੀਂ, ਤਿੰਨ ਤਿੰਨ ਪਾ ਕੇ ਜਿਹੜਾ ਸਾਰੀ ਫਰੰਟ ਰੈਡੀ ਕਰਾਂਗੇ। ਤੇ ਚਲੋ ਜੀ, ਮਸ਼ੀਨ ਤੇ ਫਰੇਮ ਲੱਗ ਚੁੱਕਿਆ ਤੇ ਬਾਕੀ ਕੱਲ੍ਹ ਵਾਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਪ੍ਰੋਪਰ ਵੀ ਇਹ ਜਿਹੜਾ ਵਰਕ ਹੈ ਕਿੱਦਾਂ ਦਾ ਹੋਊਗਾ, ਕਿਉਂਕਿ ਅੱਜ ਤਾਂ ਇਹ ਰੈਡੀ ਨਹੀਂ ਹੋਊਗਾ, ਕੱਲ੍ਹ ਤੱਕ ਰੈਡੀ ਹੋਊਗਾ। ਬਸ ਇਹ ਦੋ ਕਲਰ ਪਾ ਕੇ ਆਪਾਂ ਜਿਹੜਾ ਇੱਕ ਆਪਾਂ ਪੈਰਟ ਜਿਹਾ ਕਲਰ ਪਾਇਆ ਤੇ ਇੱਕ ਆਪਾਂ ਜਿਹੜਾ ਡਾਰਕ ਗੁਲਾਬੀ ਸ਼ੇਡ ਪਾਵਾਂਗੇ, ਕਿਉਂਕਿ ਦੋ ਸ਼ੇਡ ਦੀ ਬੂਟੀ ਇੱਥੇ ਆਪਾਂ ਪਾਉਣ ਲੱਗੇ ਹਾਂ। ਤੇ ਲਓ ਜੀ, ਕੱਲ੍ਹ ਨੂੰ ਪੂਰਾ ਸੂਟ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਇੱਕ ਨੈਕਸਟ ਵੀਡੀਓ।